ਸਾਡੇ ਹੁੰਦੀ ਆ, ਉੱਧਰ ਨਹੀਂ ਹੁੰਦੀ, ਉੱਧਰ ਹੁੰਦੀ ਆ, ਸਾਡੇ ਨਹੀਂ ਹੁੰਦੀ। ਦੱਸੋ ਕਿਹਦੇ ਕੋਲ ਜਾ ਕੇ ਰੋਈਏ? ਬਿੱਲ ਫ੍ਰੀ ਨਹੀਂ, ਬਿੱਲ ਵੀ ਆਇਆ ਪਿਆ ਜੀ 5500 ਰੁਪਈਆ।
ਪਰੇਸ਼ਾਨੀ ਆਈ, ਕਦੇ ਰਾਤ ਨੂੰ ਲਾਈਟ, ਕਦੇ ਸਵੇਰ ਨੂੰ ਲਾਈਟ, ਬੱਚੇ ਬਹੁਤ ਪਰੇਸ਼ਾਨ ਹੋਏ ਪਏ ਨੇ। ਰਾਤ ਨੂੰ ਲਾਈਟ 6-6 ਘੰਟੇ ਲਾਈਟ ਨਹੀਂ ਆਉਂਦੀ।
ਜਦੋਂ ਕਿਸੇ ਨੂੰ ਕਹੀਦਾ ਜੀ ਪਾਣੀ ਨਹੀਂ ਆ ਰਿਹਾ, ਉਹ ਕਹਿੰਦਾ ਲਾਈਟ ਨਹੀਂ ਹੈਗੀ। ਜੇ ਲਾਈਟ ਆਉਂਦੀ ਆ ਤਾਂ ਕਹਿੰਦੇ ਜੀ ਉੱਧਰ ਟਿਊਬਵੈੱਲ 'ਤੇ ਲਾਈਟ ਚਲੀ ਗਈ ਜੀ।
ਜਿਉਂ-ਜਿਉਂ ਸੇਕਾ ਵੱਧ ਰਿਹਾ, ਤਿਉਂ ਤਿਉਂ ਲਾਈਟ ਖਤਮ ਹੋ ਰਹੀ ਆ। ਐਡਾ ਕੁ ਬੁਰਾ ਹਾਲ ਹੈ, ਇੰਨਾ ਕੁ ਬੁਰਾ ਹਾਲ ਹੈ ਵੀ ਬੈਠ ਨਹੀਂ ਸਕਦੇ। ਇੱਕ ਸਕਿੰਟ ਲਾਈਟ ਚੱਲਦੀ ਪਈ ਹੈ, ਲਾਈਟ ਬੰਦ ਹੁੰਦੀ ਹੈ, ਫਿਰ ਚੱਲ ਪੈਂਦੀ ਹੈ। ਜੇ ਉੱਥੇ ਕੋਈ ਸੜ ਗਿਆ, ਕੋਈ ਚੀਜ਼ ਤਾਰਾਂ ਸੜ ਗਿਆ, ਉਹਦਾ ਕੌਣ ਜ਼ਿੰਮੇਵਾਰ? ਹੁਣ ਮੇਰੇ ਚਾਰ ਭਰਾ ਤਾਂ ਗਰਮੀ 'ਚ ਬੈਠੇ ਆ, ਮੈਂ ਲਾਈਟ ਥੱਲੇ ਬਹਿ ਕੇ ਵੀ ਕੀ ਕਰੂੰਗਾ ਜੀ? ਜੇ ਲਾਈਟ ਪ੍ਰੋਪਰ ਆਊਗੀ ਤਾਂ ਉਹਨੂੰ ਅਸੀਂ ਮੰਨਾਂਗੇ ਪ੍ਰੋਪਰ ਆਈ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਲਗਾਤਾਰ ਲੱਗ ਰਹੇ ਬਿਜਲੀ ਦੇ ਕੱਟਾਂ ਨੇ ਆਮ ਲੋਕਾਂ ਦੇ ਲੱਕ ਤੋੜ ਦਿੱਤੇ ਨੇ। ਪੂਰਾ ਪੂਰਾ ਦਿਨ ਜੋ ਹੈ ਬਿਜਲੀ ਦੇ ਕੱਟ ਲੱਗੇ ਰਹਿੰਦੇ ਨੇ, ਰਾਤ ਨੂੰ ਵੀ ਬਿਜਲੀ ਦੇ ਕੱਟ ਲੱਗ ਰਹੇ ਨੇ। ਗਰਮੀ ਦਾ ਮੌਸਮ ਹੈ, ਮੌਸਮ ਵਿਭਾਗ ਵੱਲੋਂ ਅਲਰਟ ਵੀ ਜਾਰੀ ਕੀਤੇ ਗਏ ਨੇ ਕਿ ਬਾਹਰ ਜੋ ਹੈ 11 ਤੋਂ 4 ਵਜੇ ਤੱਕ ਜ਼ਰੂਰੀ ਕੰਮ ਹੋਵੇ ਤਾਂ ਹੀ ਨਿਕਲੋ, ਤੇ ਘਰ ਬਹਿਣਾ ਵੈਸੇ ਹੀ ਔਖਾ ਹੋ ਚੁੱਕਾ ਹੈ ਕਿਉਂਕਿ ਬਿਜਲੀ ਪੂਰਾ ਪੂਰਾ ਦਿਨ ਨਹੀਂ ਹੁੰਦੀ। ਸੋ ਆਮ ਜਨਤਾ ਕੀ ਕਰੇ? ਸੋ ਲੋਕ ਪਰੇਸ਼ਾਨ ਹੋ ਚੁੱਕੇ ਨੇ, ਸਰਕਾਰ ਵੱਲੋਂ ਬਿਜਲੀ ਜੋ ਹੈ ਮੁਹੱਈਆ ਨਹੀਂ ਕਰਾਈ ਜਾ ਰਹੀ। ਸੋ ਢੋਲੇਵਾਲ ਅਸੀਂ ਮੌਜੂਦ ਆ, ਢੋਲੇਵਾਲ ਦੇ ਵਿੱਚ, ਜਿੱਥੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਜੋ ਬਿਜਲੀ ਦੀ ਸਮੱਸਿਆ ਤੋਂ ਜੂਝ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਬਿਜਲੀ ਦੀ ਦਿੱਕਤ ਆ ਰਹੀ ਹੈ ਇੱਥੇ?
ਮੈਡਮ, ਬਹੁਤ ਪਰੇਸ਼ਾਨੀ ਆਈ, ਕਦੇ ਰਾਤ ਨੂੰ ਲਾਈਟ, ਕਦੇ ਸਵੇਰ ਨੂੰ ਲਾਈਟ, ਬੱਚੇ ਬਹੁਤ ਪਰੇਸ਼ਾਨ ਹੋਏ ਪਏ ਨੇ। ਰਾਤ ਨੂੰ ਲਾਈਟ 6-6 ਘੰਟੇ ਲਾਈਟ ਨਹੀਂ ਆਉਂਦੀ, ਪਾਣੀ ਨਹੀਂ ਆਉਂਦਾ ਜੀ। ਅਸੀਂ ਬਹੁਤ ਮਹੱਲੇ ਬਰਸਾਨ ਵਾਲੇ ਬਹੁਤ ਪਰੇਸ਼ਾਨ ਹੋਏ।
ਕਿੰਨਾ ਸਮਾਂ ਹੋ ਗਿਆ ਇਦਾਂ ਬਿਜਲੀ ਦੀ ਦਿੱਕਤ ਆ ਰਹੀ ਹੈ, ਕਿੰਨੇ ਟਾਈਮ ਤੋਂ?
15 ਦਿਨ ਹੋ ਗਏ ਮੈਡਮ ਲਗਾਤਾਰ।
ਲਗਾਤਾਰ?
ਹਾਂਜੀ।
ਸੋ ਕਿਸੇ ਵਿਭਾਗ ਦੇ ਨਾਲ ਗੱਲਬਾਤ ਹੋਈ, electricity?
ਉਹ ਮੈਡਮ ਕੰਪਲੇਂਟਾਂ ਲਿਖਾਉਂਦੇ, ਮੇਰੇ ਕੋਲ ਕੰਪਲੇਂਟ ਨੰਬਰ ਹੈਗੇ ਨੇ। ਮੋਬਾਈਲ 'ਚ ਹੁਣ ਡਿਲੀਟ ਹੋ ਗਏ ਨੇ।
ਕੋਈ ਉਹਦੇ ਵੱਲੋਂ ਉਹਨਾਂ ਵੱਲੋਂ ਉਹ ਨਹੀਂ ਆ ਰਿਹਾ?
ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ ਮੈਡਮ।
ਕੋਈ ਐਕਸ਼ਨ?
ਨਾ, ਕੋਈ ਐਕਸ਼ਨ ਨਹੀਂ। ਜੇ ਮਾੜਾ ਕੜਕੇ ਜਾਂਦੇ, ਫਿਰ ਅਗਰ ਘੰਟੇ ਬਾਅਦ ਫਿਰ ਲਾਈਟ ਚਲੀ ਜਾਂਦੀ ਹੈ।
ਸੋ ਗਰਮੀਆਂ ਦਾ ਸੀਜ਼ਨ ਆ, ਬੱਚਿਆਂ ਦੀ ਵੀ ਛੁੱਟੀਆਂ, ਦਿੱਕਤ ਆ
ਬਹੁਤ ਮੈਡਮ, ਬਹੁਤ ਪਰੇਸ਼ਾਨ ਹੋਏ ਪਏ ਆ। ਬੱਚੇ ਤੱਕ ਮੈਡਮ, ਰਾਤ ਨੂੰ ਸੋਣਾ ਨਹੀਂ ਬੱਚਿਆਂ ਨੇ, ਬਹੁਤ ਪਰੇਸ਼ਾਨੀ ਕੱਟ ਰਹੇ ਜੀ ਸਾਰੇ ਜਣੇ।
ਜੀ, ਕੀ ਕੀ ਕਹਿਣਾ ਚਾਹੋਗੇ ਸਰ?
ਬਹੁਤ ਬੁਰਾ ਹਾਲ ਹੈ ਜੀ। ਇੱਕ ਤਾਂ ਜਦੋਂ ਕਿਸੇ ਨੂੰ ਕਹੀਦਾ ਜੀ ਪਾਣੀ ਨਹੀਂ ਆ ਰਿਹਾ, ਉਹ ਕਹਿੰਦਾ ਲਾਈਟ ਨਹੀਂ ਹੈਗੀ। ਜੇ ਲਾਈਟ ਆਉਂਦੀ ਆ ਤਾਂ ਕਹਿੰਦੇ ਜੀ ਉੱਧਰ ਟਿਊਬਵੈੱਲ 'ਤੇ ਲਾਈਟ ਚਲੀ ਗਈ ਜੀ। ਬਸ ਇਹੀ ਚੱਕਰ 'ਚ 15 ਦਿਨ ਹੋ ਗਏ ਜੀ।
ਮਤਲਬ ਹਰ ਪਾਸਿਓਂ ਮਾਰ ਪੈ ਰਹੀ ਹੈ, ਬਿਜਲੀ ਤੋਂ ਵੀ, ਪਾਣੀ ਤੋਂ ਵੀ। ਕੀ ਕਹਿਣਾ ਚਾਹੋਗੇ ਅੰਕਲ ਜੀ?
ਇਹੀ ਕਹਿਣਾ ਵੀ ਲਾਈਟ ਆਉਣੀ ਚਾਹੀਦੀ ਹੈ ਭਾਈ।
ਕਿੰਨਾ ਕਿੰਨਾ ਸਮੇਂ ਹੋ ਗਿਆ? 15 ਦਿਨ ਕਹਿ ਰਹੇ ਨੇ, ਲਗਾਤਾਰ ਦਿੱਕਤ ਆ ਰਹੀ ਹੈ।
15, ਹਾਂ, ਲਗਾਤਾਰ ਆਈ ਹੈ ਜੀ।
ਸੋ ਹੋਰ ਕੀ ਸਮੱਸਿਆ ਆ ਰਹੀ ਹੈ ਪਾਣੀ ਤੇ ਬਿਜਲੀ ਤੋਂ ਇਲਾਵਾ ਵੀ ਕੋਈ ਸਮੱਸਿਆ ਹੈ?
ਪਾਣੀ ਵੀ ਨਹੀਂ ਆਉਂਦਾ ਜੀ ਬਿਜਲੀ ਦੇ ਨਾਲ, ਬਹੁਤ ਘੱਟ ਆ ਰਿਹਾ, ਬਹੁਤ ਔਖਾ ਵਾ।
ਬਿਜਲੀ ਕਰਕੇ ਹੈ ਹੀ ਪਾਣੀ ਦੀ ਸਮੱਸਿਆ ਹੀ ਬਹੁਤ ਜ਼ਿਆਦਾ। ਜੇ ਬਿਜਲੀ ਰਹੂਗੀ ਤਾਂ ਹੀ ਪਾਣੀ ਆਊਗਾ। ਜੇ ਇੱਧਰ ਵੀ ਟਿਊਬਵੈੱਲ ਚੱਲਦਾ, ਪਰਲੇ ਪਾਸੇ ਬੰਦ ਆ। ਜੇ ਰੈਗੂਲਰ ਸਾਰੇ ਟਿਊਬਵੈੱਲ ਇਕੱਠੇ ਚੱਲਣਗੇ ਤਾਂ ਪਾਣੀ ਆਊਗਾ, ਨਹੀਂ ਤਾਂ ਨਹੀਂ ਆਉਂਦਾ।
ਸੋ ਪਿਛਲੇ ਸਾਲ ਵੀ ਇਹੀ ਦਿੱਕਤ ਸੀ ਜਾਂ ਇਸ ਸਾਲ ਜ਼ਿਆਦਾ ਬੁਰਾ ਹਾਲ?
ਇਸ ਸਾਲ ਜ਼ਿਆਦਾ ਬੁਰਾ, ਬਹੁਤ ਬੁਰਾ ਹਾਲ ਹੈ ਜੀ।
ਬਹੁਤ ਜ਼ਿਆਦਾ ਪ੍ਰੋਬਲਮ ਹੈ।
ਮੈਡਮ, ਜਿਉਂ-ਜਿਉਂ ਸੇਕਾ ਵੱਧ ਰਿਹਾ ਤਿਉਂ-ਤਿਉਂ ਲਾਈਟ ਖਤਮ ਹੋ ਰਹੀ ਆ। ਐਡਾ ਕੁ ਬੁਰਾ ਹਾਲ ਹੈ, ਇੰਨਾ ਕੁ ਬੁਰਾ ਹਾਲ ਹੈ ਵੀ ਬੈਠ ਨਹੀਂ ਸਕਦੇ ਨੇ।
ਤਰਾਹੀ ਤਰਾਹੀ ਹੋ ਰਹੀ ਹੈ।
ਹੁਣ ਨਾ ਜਦੋਂ ਸਾਨੂੰ ਕੋਈ ਕਹਿੰਦਾ ਜੀ ਸਰ ਇੱਧਰ ਟਿਊਬਵੈੱਲ ਚਲਾਓ ਜੀ, ਪਾਣੀ ਨਹੀਂ ਆ ਰਿਹਾ, ਜੇ ਲਾਈਟ ਆਊਗੀ ਤਾਂ ਹੀ ਟਿਊਬਵੈੱਲ ਆਉਣਗੇ। ਪਹਿਲਾਂ ਲਾਈਟ ਸਾਡੇ ਹੁੰਦੀ ਆ, ਸਾਡੇ ਹੁੰਦੀ ਆ, ਉੱਧਰ ਨਹੀਂ ਹੁੰਦੀ, ਉੱਧਰ ਹੁੰਦੀ ਆ, ਸਾਡੇ ਨਹੀਂ ਹੁੰਦੀ। ਦੱਸੋ ਕਿਹਦੇ ਕੋਲ ਜਾ ਕੇ ਰੋਈਏ? ਬਿੱਲ ਫ੍ਰੀ ਨਹੀਂ, ਬਿੱਲ ਵੀ ਆਇਆ ਪਿਆ ਜੀ 5500 ਰੁਪਈਆ। ਲਾਈਟ ਜੇ ਚੱਲੂਗੀ ਤਾਂ ਬਿੱਲ ਆਊਗਾ ਜੀ, ਪਰ ਜੇ ਹੁਣ ਉੱਧਰ ਲਾਈਟ ਨਹੀਂ, ਸਾਡੇ ਤਾਂ ਇਹੀ ਕਹਿੰਦੇ ਵੀ ਲਾਈਟ ਲਿਆਓ, ਲਾਈਟ ਕਿੱਥੋਂ ਦੇਈਏ ਲਾਈਟ?
ਬਿਲਕੁਲ ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਬਿਜਲੀ ਦੀ ਗੱਲ ਕੀਤੀ, ਮੁਫਤ ਬਿਜਲੀ ਦੀ, ਨਾ ਤਾਂ ਬਿਜਲੀ ਮੁਫਤ ਮਿਲ ਰਹੀ, ਜਿਨ੍ਹਾਂ ਨੂੰ ਮਿਲ ਰਹੀ ਹੈ ਚਲੋ ਅਲੱਗ ਗੱਲ ਹੈ, ਤੇ ਜੇ ਬਿਜਲੀ ਦਾ ਬਿੱਲ ਵੀ ਭਰ ਰਹੇ ਹੋ, ਬਿਜਲੀ ਮਿਲ ਵੀ ਨਹੀਂ ਰਹੀ, ਦਿੱਕਤ ਆ ਰਹੀ ਹੈ।
ਬਿਲਕੁਲ ਦਿੱਕਤ ਆ ਰਹੀ ਹੈ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਸੋ ਗਰਮੀ ਦੇ ਮੌਸਮ 'ਚ ਪਾਣੀ ਨਾ ਮਿਲਣਾ, ਨਾਲ ਬਿਜਲੀ।
ਨਿਆਣੇ ਰੋਂਦੇ, ਪਾਣੀ ਤਾਂ ਜੀ ਜੇ ਬਿਜਲੀ ਆਊਗੀ ਤਾਂ ਪਾਣੀ ਆਊਗਾ। ਨਿਆਣਿਆਂ ਦਾ ਇੰਨਾ ਕੁ ਬੁਰਾ ਹਾਲ ਹੈ, ਇੱਕ ਪਾਸੇ ਪਾਣੀ ਪਿੱਛੇ, ਦੂਜੇ ਪਾਸੇ ਬਿਜਲੀ ਪਿੱਛੇ, ਦੱਸੋ ਕਿਹਦਾ ਸਿਆਪਾ ਕਰੀਏ ਜਾ ਕੇ ਜੀ।
ਸੋ ਵਿਭਾਗ ਦੇ ਨਾਲ ਗੱਲਬਾਤ ਹੋਈ ਕਿਸੇ electricity ਵਿਭਾਗ ਨਾਲ?
ਉਹਨਾਂ ਦੇ ਵੀ ਹੱਥ ਖੜੇ ਆ ਜੀ।
ਕੀ ਕਹਿੰਦੇ, ਕੱਟ ਲੱਗ ਕਿਉਂ ਰਹੇ ਹੈ?
ਉਹ ਸਰ ਇੱਕ ਸਕਿੰਟ ਲਾਈਟ ਚੱਲਦੀ ਪਈ ਹੈ, ਲਾਈਟ ਬੰਦ ਹੁੰਦੀ ਹੈ ਫਿਰ ਚੱਲ ਪੈਂਦੀ ਹੈ। ਜੇ ਉੱਥੇ ਕੋਈ ਸੜ ਗਿਆ, ਕੋਈ ਚੀਜ਼ ਤਾਰਾ ਸੜ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜੀ ਬਿਲਕੁਲ। ਸੋ ਕੀ ਕਹਿ ਰਹੇ ਨੇ, ਫਾਲਟ ਹੈ ਕੁਝ ਜਾਂ ਪ੍ਰੋਬਲਮ ਹੈ, ਬਿਜਲੀ ਨਹੀਂ?
ਫਾਲਟ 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 ਜੀ। ਜੇ ਕਾਰਪੋਰੇਸ਼ਨ ਨੂੰ ਕਿਸੇ ਨੂੰ ਫੋਨ ਕਰੀਏ ਜੀ ਸਾਡੇ ਪਾਣੀ ਨਹੀਂ ਆਉਂਦਾ ਪਿਆ, ਕਾਰਪੋਰੇਸ਼ਨ ਵੀ ਇਹੀ ਕਹਿੰਦੀ ਪਈ ਹੈ ਜੀ ਟਿਊਬਵੈੱਲ ਜਦੋਂ ਇੱਕ ਵਾਰੀ ਲਾਈਟ ਬੰਦ ਹੁੰਦੀ ਹੈ ਚੱਲ ਪੈਂਦੀ ਹੈ ਆਪਣੇ ਆਪ ਹੀ, ਤੇ ਫਿਰ ਟਿਊਬਵੈੱਲ ਨਹੀਂ ਚੱਲਣੀ ਹੈ ਜੀ।
ਸਰ, ਕਈ ਇਲਾਕਿਆਂ ਦੇ ਵਿੱਚ, ਕਈ ਲੋਕਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ, ਕਈਆਂ ਦੇ ਘਰਾਂ ਦੇ ਇਸੀ ਕਰਕੇ ਬਿਜਲੀ ਆ ਰਹੀ ਹੈ, ਜਾ ਰਹੀ ਆ ਰਹੀ ਹੈ, ਕਈ ਏਸੀ ਸੜ ਰਹੇ ਨੇ ਜਾਂ ਕੋਈ ਦਿੱਕਤਾਂ ਆ ਰਹੀਆਂ ਨੇ ਕੁਝ electricity ਕਰਕੇ। ਇਹ ਵੀ ਦਿੱਕਤ ਆਈ ਹੈ ਕਿਤੇ ਇੱਥੇ?
ਮੈਡਮ, ਜਦੋਂ ਲਾਈਟ ਬੰਦ ਹੁੰਦੀ ਆ, ਝਮੱਕਾ ਮਾਰ ਕੇ ਇੱਕਦਮ ਆਉਂਦੀ ਆ। ਕਿਸੇ ਦਾ LCD ਸੜ ਗਈ, ਕਿਸੇ ਦੀ ਰੈਫਰੀਜਰੇਟਰ ਸੜ ਗਿਆ, ਕਿਸੇ ਦਾ AC ਸੜ ਗਿਆ ਜੀ। ਇਹ ਬੜੀ ਦਿੱਕਤ ਆ ਰਹੀ ਹੈ ਜੀ। ਜਿਹੜਾ ਝਮੱਕਾ ਮਾਰ ਕੇ ਲਾਈਟ ਆਉਂਦੀ ਆ, ਇੱਕਦਮ ਬੰਦ ਹੋ ਜਾਂਦੀ ਆ, ਇੱਕਦਮ ਆ ਜਾਂਦੀ।
ਸੋ ਇੱਥੇ ਆਸ-ਪਾਸ ਲੋਕਾਂ ਦੀ ਇਹ ਦਿੱਕਤਾਂ ਹੋਈਆਂ ਨੇ ਕਿ ਏਸੀ ਸੜ ਰਿਹਾ ਹੈ ਜਾਂ ਕੁਝ ਫਰਿੱਜ 'ਚ ਪ੍ਰੋਬਲਮ ਆ ਰਹੀ।
ਹਾਂਜੀ, ਬਹੁਤ ਦਿੱਕਤ ਆ ਰਹੀ ਹੈ। ਹਾਂਜੀ ਹਾਂਜੀ, ਬਹੁਤ ਬਹੁਤ ਦਿੱਕਤ ਆ ਰਹੀ ਹੈ ਮੈਡਮ, ਬਹੁਤ ਜ਼ਿਆਦਾ ਜੀ।
ਜੀ, ਸੋ ਇਹ ਪੂਰੇ ਏਰੀਆ ਦੇ ਵਿੱਚ, ਪੂਰੇ ਮਹੱਲੇ ਦੇ ਵਿੱਚ ਇਹੀ ਪ੍ਰੋਬਲਮ ਹੈ ਜਾਂ ਕੋਈ ਪਾਰਟਿਕੂਲਰ ਗਲੀ ਦੇ ਵਿੱਚ ਇਹ ਦਿੱਕਤ ਹੈ?
ਨਹੀਂ, ਪੂਰੇ ਏਰੀਏ 'ਚ ਆ ਰਹੀ ਹੈ ਦਿੱਕਤ ਜੀ। ਇਹ ਪੂਰੇ ਏਰੀਏ 'ਚ ਬਹੁਤ ਦਿੱਕਤ ਆ ਰਹੀ ਹੈ ਜੀ। ਝਮੱਕਾ ਮਾਰ ਕੇ ਲਾਈਟ ਆਉਂਦੀ ਹੈ, ਝਮੱਕਾ ਮਾਰ ਕੇ ਚਲੀ ਜਾਂਦੀ ਹੈ ਜੀ।
ਤੇ 24 ਘੰਟਿਆਂ ਚੋਂ ਕਿੰਨੀ ਦੇਰ ਲਾਈਟ ਮਿਲ ਰਹੀ ਹੈ ਤੁਹਾਨੂੰ?
ਨਹੀਂ, ਲਾਈਟ ਆਉਂਦੀ ਹੈ ਜੀ, ਆਉਂਦੀ ਵੀ ਹੈ, ਨਹੀਂ ਹੈਗਾ ਇੱਥੇ ਆ ਗਈ ਉੱਥੇ ਨਹੀਂ ਹੈਗੀ, ਉੱਥੇ ਆ ਗਈ ਇੱਥੇ ਨਹੀਂ ਹੈਗੀ। ਇਸ ਕਰਕੇ ਲਾਈਟ ਪ੍ਰੋਪਰ ਨਹੀਂ ਆ ਰਹੀ। ਜੇ ਪ੍ਰੋਪਰ ਆਊਗੀ ਤਾਂ ਹੀ ਲੋਕਾਂ ਨੂੰ ਸੁੱਖ ਮਿਲੂਗਾ, ਨਹੀਂ ਤਾਂ ਨਹੀਂ ਮਿਲਣਾ। ਹੁਣ ਮੇਰੇ ਚਾਰ ਭਰਾ ਤਾਂ ਗਰਮੀ 'ਚ ਬੈਠੇ ਆ, ਮੈਂ ਲਾਈਟ ਥੱਲੇ ਬਹਿ ਕੇ ਵੀ ਕੀ ਕਰੂੰਗਾ ਜੀ? ਜੇ ਲਾਈਟ ਪ੍ਰੋਪਰ ਆਊਗੀ ਤਾਂ ਉਹਨੂੰ ਅਸੀਂ ਮੰਨਾਂਗੇ ਪ੍ਰੋਪਰ ਆਈ, ਤੇ ਨਹੀਂ ਇਸ ਕਰਕੇ ਨਹੀਂ ਲਾਈਟ।
ਸੋ ਪੂਰੇ ਮਹੱਲੇ 'ਚ ਦਿੱਕਤ ਹੈ ਬਿਜਲੀ ਨੂੰ ਲੈ ਕੇ।
ਸਾਰੇ ਮਹੱਲੇ 'ਚ ਦਿੱਕਤ ਹੈ।
ਆਉਂਦੀ ਵੀ ਆ, ਬਿਲਕੁਲ ਡਿਮ ਆਉਂਦੀ ਆ, ਚੱਪ ਕੇ ਮਰੀ ਜਾਣੇ ਆ, ਯਾਨੀ ਕਿ ਲਾਈਟ ਕਦੇ ਘਟ ਗਈ, ਕਦੇ ਵੱਧ ਗਈ, ਯਾਨੀ ਰੈਗੂਲਰ ਸੇਮ ਵੋਲਟੇਜ ਨਹੀਂ ਰਹਿੰਦੇ।
ਸੋ ਰਾਤ ਨੂੰ ਜਦੋਂ ਲਾਈਟ ਚੱਲ ਜਾਂਦੀ, ਇਨਵਰਟਰ ਵੀ ਲੋਕਾਂ ਦੇ ਖਤਮ ਹੋ ਰਹੇ ਨੇ, ਕੀ ਉਸ ਵਕਤ ਕੀ ਕਰਦੇ ਹੋ ਸਾਰੇ?
ਪਰ ਉਸ ਦਾ ਹੱਥ ਵਾਲੇ ਪੱਖੀਆਂ ਹੀ, ਹੱਥ ਵਾਲੀਆਂ ਪੱਖੀਆਂ ਚੱਲਦੀਆਂ ਫਿਰ ਤਾਂ ਜੀ।
ਪੁਰਾਣਾ ਸਮੇਂ ਵਾਪਸ ਆ ਰਿਹਾ ਕਹਿ ਸਕਦੇ।
ਹਾਂ, ਪੁਰਾਣਾ ਸਮਾਂ ਯਾਦ ਕਰਾਤਾ ਇਹਨਾਂ ਨੇ, ਕਹਿੰਦੇ ਪੁਰਾਣਾ ਪੰਜਾਬ ਲਿਆਉਣਾ ਨਾ, ਉਦੋਂ ਹੀ ਉਹ ਪੁਰਾਣਾ ਯਾਨੀ ਸਮਾਂ ਲਿਆਂਦਾ।
ਲੇਕਿਨ ਪੁਰਾਣੇ ਸਮੇਂ ਦੇ ਵਿੱਚ ਹਵਾ ਸ਼ੁੱਧ ਹੁੰਦੀ ਸੀ, ਹੁਣ ਪੋਲਿਊਸ਼ਨ ਵਾਲੀ ਹੈ।
ਹਾਂ, ਉਹ ਤਾਂ ਪ੍ਰਦੂਸ਼ਣ ਵਾਲੀ ਤਾਂ ਹੈਗੀ ਹੈਗੀ ਆ ਭਾਈ, ਹੱਥਾਂ ਪੱਖੀਆਂ ਮਾਰੀ ਚਲੋ ਤੇ ਪ੍ਰਦੂਸ਼ਣ ਤੋਂ ਬਚੇ ਰਹੋ ਕਹਿੰਦੇ।
ਕਈ ਜਗ੍ਹਾ ਤੇ ਦੇਖ ਰਿਹਾ ਲੋਕ ਨੇ ਬਾਹਰ ਗਲੀਆਂ ਤੇ ਬੈਠੇ ਰਹਿੰਦੇ ਰਾਤੀ 2-2 ਵਜੇ ਤੱਕ, ਸੁਣਨ ਦੇ ਵਿੱਚ ਆਉਂਦਾ ਕਈ ਲੋਕ, ਇਹ ਵੀ ਸਿਚੁਏਸ਼ਨ ਆਈ ਹੈ।
ਇਹ ਵੀ ਮਜਬੂਰੀ ਆ ਉਹਨਾਂ ਨੂੰ, ਅੰਦਰ ਗਰਮੈਸ਼ ਆ ਕਿ ਤਪਦੇ ਹੈਗੇ ਨੇ ਛੱਤਾਂ ਛੁੱਤਾਂ, ਇਸ ਕਰਕੇ ਬਾਹਰ ਬਹਿਣਾ ਪੈਂਦਾ, ਮਾੜੀ ਮੋਟੀ ਹਵਾ ਆਉਂਦੀ ਆ।
ਜੀ ਬਿਲਕੁਲ।
ਦਿੱਕਤ ਆ ਰਹੀ ਹੈ ਕਿ ਕਿੰਨਾ ਕਿੰਨਾ ਸਮਾਂ ਕਿਹਾ ਤੁਸੀਂ ਹੋ ਗਿਆ ਇਸ
ਹਾਂਜੀ, 15-20 ਦਿਨ ਤੋਂ ਹੋ ਗਏ ਜੀ।
ਲਗਾਤਾਰ?
ਹਾਂ, ਲਗਾਤਾਰ।
ਸੋ ਹਰ ਇੱਕ ਏਰੀਆ ਦੀ ਗੱਲ ਕਰੀਏ, ਲੁਧਿਆਣਾ ਸ਼ਹਿਰ ਦੇ ਵੱਖ-ਵੱਖ ਏਰੀਆ ਦੇ ਵਿੱਚ ਬਿਜਲੀ ਦੀ ਦਿੱਕਤਾਂ ਆ ਰਹੀਆਂ ਨੇ। ਕਈ ਏਰੀਆਜ਼ ਦੇ ਵਿੱਚ 15 ਤੋਂ 20 ਦਿਨ ਹੋਏ ਨੇ, ਕਈ ਏਰੀਆਜ਼ ਦੇ ਵਿੱਚ 5 ਤੋਂ 10 ਦਿਨ ਹੋਏ ਨੇ ਕਿ ਬਿਜਲੀ ਦੇ ਲਗਾਤਾਰ ਕੱਟ ਲੱਗ ਰਹੇ ਨੇ, ਵੱਡੇ ਵੱਡੇ ਅਨਸ਼ਡਿਊਲ ਕੱਟ ਲੱਗ ਰਹੇ ਨੇ। ਬਿਜਲੀ ਜੋ ਹੈ ਪ੍ਰੋਪਰ ਨਹੀਂ ਮਿਲ ਰਹੀ ਹੈ। ਜੇਕਰ ਬਿਜਲੀ ਆਉਂਦੀ ਹੈ ਤੇ ਪਾਣੀ ਨਹੀਂ ਮਿਲਦਾ, ਜੇਕਰ ਪਾਣੀ ਹੁੰਦਾ ਉਸ ਵਕਤ ਬਿਜਲੀ ਨਹੀਂ ਹੁੰਦੀ। ਸੋ ਦੋਨੋਂ ਹੀ ਚੀਜ਼ਾਂ ਗਰਮੀ ਵਿੱਚ ਜੋ ਹੈ ਇੱਕ ਆਮ ਜਨਤਾ ਦੀ ਰਿਕੁਆਇਰਮੈਂਟ ਹੈ, ਬਿਜਲੀ ਤੇ ਪਾਣੀ, ਇਹ ਦੋਨੋਂ ਚੀਜ਼ਾਂ ਫਿਲਹਾਲ ਲੋਕਾਂ ਨੂੰ ਨਹੀਂ ਮਿਲ ਰਹੀਆਂ। ਚਾਹੇ ਬਿਜਲੀ ਦੀ ਦਿੱਕਤ ਹੈ, ਚਾਹੇ ਪਾਵਰ ਸਪਲਾਈ ਦੇ ਵਿੱਚ ਦਿੱਕਤ ਹੋਵੇ, ਚਾਹੇ ਕੋਈ ਪ੍ਰੋਬਲਮ ਹੈ ਬਿਜਲੀ ਦੇ ਵਿੱਚ, ਉਸ ਦਾ ਹੱਲ ਕਰਨਾ ਸਰਕਾਰ ਦਾ ਪਹਿਲਾ ਜੋ ਹੈ ਕਦਮ ਹੋਣਾ ਚਾਹੀਦਾ। ਸਰਕਾਰ ਨੂੰ ਇਸ ਤੇ ਗੌਰ ਕਰਨ ਦੀ ਜ਼ਰੂਰਤ ਹੈ ਕਿਉਂਕਿ ਆਮ ਲੋਕ ਜੋ ਨੇ ਤਰਾਹੀ ਤਰਾਹੀ ਕਰ ਰਹੇ ਨੇ। ਫਿਲਹਾਲ ਸਕੂਲਾਂ ਦੀ ਵੀ ਛੁੱਟੀਆਂ ਚੱਲ ਰਹੀਆਂ ਤੇ ਬੱਚੇ ਘਰ ਘਰ ਦੇ ਵਿੱਚ ਜੋ ਹੈ ਮਜਬੂਰ ਨੇ, ਬੈਠ ਰਹੇ ਨੇ। ਗਰਮੀ ਦੇ ਵਿੱਚ ਉਹਨਾਂ ਨੂੰ ਜੋ ਹੈ ਇਹ ਛੁੱਟੀਆਂ ਕੱਟਣੀਆਂ ਪੈ ਰਹੀ ਹੈ, ਜੋ ਕਿ ਪਰੇਸ਼ਾਨੀ ਦਾ ਸਾਧਨ, ਪਰੇਸ਼ਾਨੀ ਦਾ ਮਾਹੌਲ ਜੋ ਹੈ ਬਣ ਚੁੱਕਾ ਹੈ। ਕੈਮਰਾਮੈਨ ਅਮਿਤ ਪਾਠਕ ਦੇ ਨਾਲ ਸਾਕਸ਼ੀ ਸ਼ਰਮਾ, the summer news.